ਪਤਾ ਨਹੀਂ ਕਿੱਥੇ ਚੱਲ ਗਏ ਆ, ਤੇ ਸਵੇਰੇ ਸਵੇਰੇ ਘਰੋਂ ਨਿਕਲ ਗਏ। ਕਿੰਨਾ ਟਾਈਮ ਹੁੰਦਾ ਪਿਆ, ਫੋਨ ਵੀ ਆਪਣਾ ਘਰੇ ਭੁੱਲ ਗਏ। ਚਲ ਕੋਈ ਨਾ, ਆ ਜਾਂਦੇ ਹੋਣੇ, ਫਿਰ ਕੋਈ ਕੰਮ ਹੋਣਾ ਤਾਂ ਹੀ ਗਏ। ਚਲ ਕੰਮ ਤੇ ਮੇਰਾ ਵੀ ਹੋ ਗਿਆ, ਮੈਂ ਵੀ ਵਿਹਲੀ ਹੋ ਗਈ ਹਾਂ। ਹਾਂ,
ਓਹੋ, ਸੌਰੀ।
ਲੈ, ਸੋਰੀ ਵਾਲੀ ਕਿਹੜੀ ਗੱਲ ਹੈ?
ਤੂੰ ਪੋਚਾ ਲਾਇਆ ਨਾ, ਮੈਂ ਪੈਰ ਲਾ ਤੇ ਉੱਤੇ।
ਫਿਰ ਕੀ ਹੋਇਆ, ਪੋਚਾ ਤੇ ਲੱਗਦਾ ਹੀ ਰਹਿੰਦਾ, ਦਿਨ 'ਚ ਕਈ ਵਾਰੀ ਲੱਗ ਜਾਂਦਾ ਹੈ। ਲੰਘ ਜਾਓ।
ਮੈਂ ਚੱਪਲ ਲਾ ਲੈਣਾ।
ਚੱਪਲ ਪਾਈ ਰੱਖੋ ਨਾ, ਪੈਰ ਗੰਦੇ ਹੋ ਜਾਣਗੇ।
ਤੇਰਾ ਫਰਸ਼ ਗੰਦਾ ਹੋ ਜਾਣਾ ਫਿਰ।
ਫਰਸ਼ ਦੀ ਕਿਹੜੀ ਗੱਲ ਹੈ, ਫਰਸ਼ ਧੋਤਾ ਜਾਊਗਾ।
ਲੋਕਾਂ ਦੀਆਂ ਜਨਾਨੀਆਂ ਪਤਾ ਕਿੰਨਾ ਲੜਦੀਆਂ ਇਹ ਗੱਲ ਤੋਂ ਕਿ ਫਰਸ਼ ਤੇ ਪੈਰ ਲਾਤਾ, ਮੈਂ ਪੋਚਾ ਲਾਇਆ, ਇਹ ਉਹ।
ਲੜਦੀ ਹੈ? ਇਹਦੇ 'ਚ ਲੜਨ ਵਾਲੀ ਕਿਹੜੀ ਗੱਲ ਹੈ?
ਤੂੰ ਸਾਰਾ ਦਿਨ ਮਿਹਨਤ ਕਰਦੀ ਰਹਿੰਦੀ ਆ ਨਾ, ਤੇ ਸਾਡਾ ਵੀ ਫਰਜ਼ ਬਣਦਾ ਵਾ ਕਿ ਅਸੀਂ ਵੀ ਥੋੜ੍ਹਾ ਜਿਹਾ ਧਿਆਨ ਰੱਖੀਏ ਇਹ ਗੱਲ ਦਾ।
ਅੱਛਾ,
ਇਹ ਥੋੜ੍ਹੀ ਹੁਣ ਤੂੰ ਪੋਚਾ ਲਾਇਆ ਤੇ ਮੈਂ ਉੱਤੇ ਪੈਰ ਲਾ ਦਾਂ ਗੰਦੇ, ਸੁੱਕ ਜੂਗਾ ਨਾ ਫਿਰ।
ਸਾਰੇ ਤੁਹਾਡੇ ਵਾਂਗ ਥੋੜੀ ਸੋਚਦੇ ਨੇ।
ਸਾਰੀਆਂ ਜਨਾਨੀਆਂ ਵੀ ਤੇਰੇ ਵਾਂਗੂ ਨਹੀਂ ਸੋਚਦੀਆਂ। ਇਹ ਗੱਲ ਤੋਂ ਅਕਸਰ ਲੜਾਈ ਹੁੰਦੀ, ਸਾਡੇ ਆਫਿਸ ਵੀ ਗੱਲਾਂ ਕਰਦੇ ਆ ਲੋਕੀ, ਯਾਰ ਮੈਂ ਪੋਚਾ ਲਾਤਾ ਸੀ ਲੜਾਈ ਹੋ ਗਈ, ਮੈਂ ਤੌਲੀਆ ਸੁੱਟਤਾ ਸੀ ਲੜਾਈ ਹੋ ਗਈ।
ਇਹ ਗੱਲਾਂ ਤੋਂ ਵੀ ਲੜਾਈ ਹੁੰਦੀ ਹੈ।
ਪਤਾ ਨਹੀਂ ਪਾਗਲ ਲੋਕ ਆ।
ਹੋਰ ਕੀ, ਪਾਗਲ ਹੀ ਹੈ।
ਚੱਲ ਹੋ ਗਿਆ ਸਭ ਕੁਝ।
ਛੋਟੀ ਛੋਟੀ ਗੱਲਾਂ ਵਿੱਚ ਲੜ ਪੈਂਦੇ ਆ।
ਲੜਦੇ ਰਹਿੰਦੇ ਲੋਕੀ ਕੀ ਅੱਜ ਕੱਲ੍ਹ। ਅੱਜ ਕੱਲ੍ਹ ਹੈ ਕੀ ਹੈ ਦੁਨੀਆ 'ਚ, ਗੁੱਸਾ ਹੀ ਗੁੱਸਾ।
ਹੋਰ ਲਿਆਵਾਂ ਪਾਣੀ ਲਿਆਵਾਂ?
ਹਾਂ, ਥੋੜ੍ਹਾ ਪਾਣੀ ਦੇ ਦਿਓ ਤੇ ਫਿਰ ਮੈਨੂੰ ਕੁਛ ਦੇ ਦਿਓ ਖਾਣ ਲਈ, ਭੁੱਖ ਲੱਗੀ ਆ।
ਅੱਜ ਦੱਸ ਕੇ ਨਹੀਂ ਗਏ, ਗਏ ਕਿੱਥੇ ਤੁਸੀਂ ਸਵੇਰੇ ਸਵੇਰੇ? ਮੈਂ ਕਿਹਾ ਗਿਆ।
ਯਾਰ ਮੇਰਾ ਦੋਸਤ ਨਹੀਂ ਤੈਨੂੰ ਦੱਸਿਆ ਜਿਹੜਾ ਬਾਹਰੋਂ ਆਇਆ ਵਾ, ਤੇ ਉਹ ਕਹਿੰਦਾ ਸੀ ਸਵੇਰੇ ਸਵੇਰੇ, ਕਹਿੰਦਾ ਕੰਪਨੀ ਬਾਗ ਚੱਲਦੇ ਆ।
ਅੱਛਾ,
ਉੱਥੇ ਗਏ ਅਸੀਂ, ਪੁਰਾਣੀਆਂ ਯਾਦਾਂ ਤਾਜ਼ੀਆਂ ਕੀਤੀਆਂ, ਚਾਹ ਚੂਹ ਪੀਤੀ, ਘੁੰਮ ਫਿਰ ਗਏ।
ਮੈਨੂੰ ਦੱਸ ਜਾਂਦੇ ਨਾ, ਮੈਨੂੰ ਟੈਨਸ਼ਨ ਪਈ ਸੀ, ਮੈਂ ਪਤਾ ਨਹੀਂ ਕਿੱਥੇ ਗਏ, ਫੋਨ ਵੀ ਤੁਹਾਡਾ ਘਰੇ ਰਹਿ ਗਿਆ।
ਜਲਦੀ ਜਲਦੀ ਧਿਆਨ ਨਹੀਂ ਰਿਹਾ, ਉਹ ਬਾਹਰ ਆ ਗਿਆ ਨਾ ਫਟਾਫਟ ਤੇ ਮੈਂ ਨਿਕਲ ਗਿਆ। ਹੋਰ ਮੰਮੀ ਨੂੰ ਆਇਆ ਫੋਨ ਕੋਈ?
ਮੰਮੀ ਉਹਨਾਂ ਦਾ ਹਾਂ ਹਾਲ ਚਾਲ ਪੁੱਛਦੇ ਪਏ ਸੀ।
ਮੈਨੂੰ ਗੱਲ ਕਰਨ ਦੇ ਆਫਿਸ ਤੇ, ਮੈਂ ਕਿਹਾ ਗੁਰਪ੍ਰੀਤ ਨੂੰ ਨਹੀਂ ਕੀਤਾ, ਕਹਿੰਦੇ ਗੁਰਪ੍ਰੀਤ ਨੂੰ ਕੀਤਾ ਵਾ ਤੇ ਤੈਨੂੰ ਵੀ ਕਰਨਾ ਸੀ ਅਸੀਂ, ਬਾਅਦ 'ਚ ਤੂੰ ਕਹੇਂਗਾ ਕਿ ਕੁੜੀ ਨੂੰ ਕਰਦੇ ਆ ਤੇ ਮੈਨੂੰ ਕਰਦੇ ਨਹੀਂ।
ਹਾਂ,
ਮੈਂ ਕਿਹਾ ਨਹੀਂ ਨਹੀਂ ਥੋੜ੍ਹੀ।
ਨਹੀਂ, ਉਹਨਾਂ ਨੂੰ ਕੀ ਪਤਾ, ਉਹਨਾਂ ਦਾ ਜਵਾਈ ਇੰਜ ਦਾ ਥੋੜੀ ਹੈ। ਚਲੋ ਮੈਂ ਪਾਣੀ ਲੈ ਕੇ ਆਉਂਦੀ।
ਹਾਂ ਲੈ ਆਓ।
ਹਾਂਜੀ, ਨਾਸ਼ਤਾ ਤੁਸੀਂ ਕਰ ਲਿਆ ਤੇ ਟਿਫਨ ਨਾ ਮੈਂ ਤੁਹਾਡਾ ਪੈਕ ਕਰਤਾ ਵੇ ਤੇ ਸ਼ਰਟਾਂ ਤੁਹਾਡੀਆਂ ਪ੍ਰੈਸ ਕਰਤੀਆਂ, ਤੁਹਾਨੂੰ ਮੈਂ ਦਿਖਾ ਦੇਣੀ ਜਿਹੜੀ ਤੁਸੀਂ ਪਾਣੀ ਹੋਏਗੀ, ਠੀਕ ਹੈ?
ਯਾਰ ਇੰਨੇ ਕੰਮ ਨਾ ਕਰਿਆ ਕਰ, ਪ੍ਰੈਸ ਪ੍ਰੂਸ ਤੇ ਮੈਂ ਆਪ ਵੀ ਕਰ ਸਕਦਾ, ਮੈਂ ਕੀ ਕਰਨਾ ਹੁੰਦਾ।
ਲੈ, ਮੇਰੇ ਹੁੰਦੇ ਤੁਸੀਂ ਕਿਉਂ ਕਰੋਗੇ? ਮੈਂ ਵਿਹਲੀ ਤੇ ਰਹਿੰਦੀ ਸਾਰਾ ਦਿਨ, ਮੈਂ ਕੀ ਕਰਨਾ ਹੈ ਸਾਰਾ ਦਿਨ? ਹੁਣ ਤੁਸੀਂ ਚੱਲ ਜਾਣਾ, ਮੈਨੂੰ ਤਾਂ ਕੋਈ ਕੰਮ ਕਾਰ ਵੀ ਨਹੀਂ ਹੁੰਦਾ।
ਤੇ ਥੋੜ੍ਹਾ ਕੰਮ ਹੁੰਦਾ ਘਰ ਦਾ, ਸਾਰੀ ਦਿਹਾੜੀ ਬਹਿਣ ਨਹੀਂ ਮਿਲਦਾ ਤੁਹਾਨੂੰ।
ਨਹੀਂ, ਬਥੇਰਾ ਟਾਈਮ ਮਿਲ ਜਾਂਦਾ ਰੈਸਟ।
ਛੇ ਵਜੇ ਮੈਂ ਘਰ ਆ ਜਾਣਾ, ਮੈਂ ਕਰ ਸਕਦਾ ਆਪਣੀਆਂ ਸ਼ਰਟਾਂ ਵਗੈਰਾ ਪ੍ਰੈਸ, ਕੱਪੜੇ।
ਤੇ ਤੁਸੀਂ ਵੀ ਤੇ ਉੱਥੇ ਆਫਿਸ ਵਿਹਲੇ ਥੋੜ੍ਹੀ ਲੈ ਕੇ ਆਉਂਦੇ ਪੈਸੇ, ਕਿੰਨਾ ਲੱਕ ਤੋੜ ਕੇ ਕੰਮ ਕਰਨਾ ਪੈਂਦਾ ਵੈ, ਸਾਰਾ ਦਿਨ ਕੰਪਿਊਟਰ ਦੇ ਅੱਗੇ ਬੈਠੇ ਰਹੋ, ਫਿਰ ਜਾ ਕੇ ਸਾਨੂੰ ਪੈਸੇ ਮਿਲਦੇ, ਸੈਲਰੀ ਇੰਝ ਥੋੜ੍ਹੀ ਨਾ ਮਿਲ ਜਾਂਦੀ ਹੈ।
ਚੱਲ ਲਿਆਓ।
ਚਲੋ, ਲੇਟ ਹੋ ਜਾਓਗੇ।
ਮੈਂ ਤਾਂ ਸੋਚਦਾ ਰਹਿੰਦਾ ਵਾਂ ਕਿ ਕਿਹੜੇ ਜਨਮਾਂ ਦੇ ਮੈਂ ਪੁੰਨ ਕੀਤੇ ਇੰਨੇ ਜਿਹੜਾ ਤੇਰੇ ਨਾਲ ਮੇਰਾ ਵਿਆਹ ਹੋ ਗਿਆ।
ਅੱਛਾ, ਮੈਂ ਸੋਚਦੀ ਮੈਂ ਪੁੰਨ ਕੀਤੇ, ਤੁਸੀਂ ਸੋਚਦੇ ਤੁਸੀਂ ਵੀ ਨਾ। ਹੈਲੋ, ਹਾਂਜੀ, ਇਹ ਵੀ ਪ੍ਰੈਸ ਕਰਤੀ, ਇਹ ਵੀ ਪ੍ਰੈਸ। ਦੱਸੋ ਕਿਹੜੀ ਪਾਣੀ?
ਜਿਹੜੇ ਮਰਜ਼ੀ ਕੱਢਦੇ, ਹੁਣ ਕਰਨ ਨਹੀਂ ਦੇ ਸਾਰਾ ਕੁਝ ਤੇ ਉਹ ਪਾ ਲੈਣੇ।
ਚਲੋ, ਮੇਰੀ ਚੋਇਸ ਪਾ ਲੋਗੇ, ਇਹ ਪਾਓ ਫਿਰ ਅੱਜ।
ਠੀਕ ਆ।
ਠੀਕ ਹੈ।
ਕੱਲ੍ਹ ਤੋਂ ਹੁਣ ਮੈਂ ਟਾਈਮ ਸਿਰ ਆ ਗਿਆ ਨਾ, ਆਪੇ ਕਰ ਲਿਆ ਕਰਨੇ ਸਾਰੇ ਕੰਮ।
ਚਲੋ ਕੋਈ ਨਹੀਂ, ਹਾਂ, ਕੱਲ੍ਹ ਦੀ ਕੱਲ੍ਹ ਵੇਖਾਂਗੇ।
ਚੱਲ ਮੈਂ ਹੋ ਗਿਆ ਰੈਡੀ ਤੇ ਟਿਫਨ ਰੱਖ ਦੇ ਮੇਰਾ ਹੈਂ।
ਹੂੰ। ਹਾਂਜੀ, ਜੇ ਤੁਹਾਡੀ ਤਬੀਅਤ ਠੀਕ ਨਹੀਂ ਹੈਗੀ, ਤੁਸੀਂ ਕਿੱਥੇ ਚੱਲੇ ਹੋ ਹੁਣ?
ਯਾਰ ਆਫਿਸ ਤੋਂ ਫੋਨ ਆਇਆ ਸੀ ਮੁੰਡੇ ਦਾ, ਕਹਿੰਦਾ ਆ ਜਾ, ਕਹਿੰਦਾ ਬੌਸ ਬੋਲਣ ਬੜਾ ਡਿਆ, ਐਵੇਂ ਜਵਾਬ ਦੇ ਦੇਣਗੇ ਕੰਮ ਤੋਂ। ਅੱਗੇ ਛੇ ਸੱਤ ਦਿਨ ਤੇ ਹੋ ਗਏ।
ਐਵੇਂ ਜਵਾਬ ਦੇ ਦੇਣਗੇ? ਪੁਰਾਣੇ ਲੱਗੇ, ਨਾਲੇ ਤੁਹਾਡੇ ਵਰਗਾ ਥੋੜ੍ਹੀ ਨਾ ਹੈਗਾ ਜਿਹੜਾ ਸਾਰਾ ਕੰਮ ਕਾਰ ਸਾਂਭ ਲੂਗਾ।
ਯਾਰ ਮਾਲਕ ਨਹੀਂ ਨਾ ਇਹ ਚੀਜ਼ ਸੋਚਦੇ, ਛੇ ਸੱਤ ਦਿਨ ਅੱਗੇ ਹੋ ਗਏ ਆ ਛੁੱਟੀਆਂ ਕਰਦੇ ਆ। ਤਬੀਅਤ ਮੇਰੀ ਅੱਗੇ ਨਹੀਂ ਖਰਾਬ, ਮੇਰੇ ਕੋਲ ਖਲੋਤਾ ਨਹੀਂ ਜਾਣ ਡਿਆ।
ਤੇ ਤਬੀਅਤ ਤਬੀਅਤ ਵੱਧ ਥੋੜ੍ਹੀ ਨਾ ਕੁਛ ਹੁੰਦਾ। ਆਪਣਾ ਪਹਿਲੇ ਸਰੀਰ ਸਹੀ ਹੋਊਗਾ ਤੇ ਕੰਮ ਕਰੋਗੇ, ਉੱਥੇ ਵੀ ਜਾ ਕੇ ਬੈਠੇ ਰਹੋਗੇ।
ਚੱਲ ਬੈਠਾ ਹੋਊਗਾ, ਅਗਲੇ ਨੂੰ ਪਤਾ ਤਾਂ ਹੋਊਗਾ ਵੀ ਆਏ ਆ ਕੰਮ ਤੇ।
ਮੈਂ ਕਿਹਾ ਦੋ ਚਾਰ ਦਿਨ ਰੈਸਟ ਕਰ ਲੈਂਦੇ, ਮੈਂ ਇਹੋ ਕਹਿੰਦੀ ਵੀ। ਉਹ
ਚੱਲ ਕੋਈ ਨਹੀਂ, ਜਾ ਕੇ ਵੇਖਣਾ ਵਾ, ਨਾ ਹੋਊਗਾ ਤੇ ਜਾ ਕੇ ਫਿਰ ਲੀਵ ਲੈ ਲੂੰਗਾ।
ਆਹੋ, ਜੇ ਨਹੀਂ ਨਾ ਤਬੀਅਤ ਸਹੀ ਲੱਗੂਗੀ ਤੇ ਉੱਥੇ ਲੀਵ ਲੈ ਕੇ ਘਰ ਆਏ ਨਾ, ਕੋਈ ਲੋੜ ਨਹੀਂ ਹੈਗੀ ਐਵੇਂ ਬੈਠੇ ਰਹੋਗੇ। ਹਾਂ, ਬਿਮਾਰ ਵਿੱਚ ਵੀ ਜਾਣਾ।
ਚੱਲ ਠੀਕ ਆ, ਟਿਫਨ ਮੇਰਾ ਰਹਿਣ ਦੇ, ਟਿਫਨ ਨਹੀਂ ਮੈਂ ਲੈ ਕੇ ਜਾਣਾ।
ਮਾਲਕ ਵੀ ਕਿਹੋ ਜਿਹੇ ਹੈਗੇ ਆ, ਸਮਝ ਨਹੀਂ ਸਕਦੇ ਕਿ ਨਹੀਂ EMPLOYER ਠੀਕ ਹੈਗਾ ਤੇ ਛੁੱਟੀ ਦੇ ਦਈਏ ਦੋ ਚਾਰ ਦਿਨ।
ਯਾਰ ਮਾਲਕਾਂ ਨੂੰ ਇਹ ਚੀਜ਼ ਨਾਲ ਨਹੀਂ ਨਾ ਮਤਲਬ ਹੁੰਦਾ, ਉਹਨਾਂ ਨੂੰ ਸਿਰਫ ਕੰਮ ਨਾਲ ਹੁੰਦਾ ਆਪਣੇ।
ਚਲੋ ਧਿਆਨ ਰੱਖਣਾ ਆਪਣਾ ਹੈ।
ਚੱਲ ਠੀਕ ਆ, ਟਿਫਨ ਰਹਿਣ ਦੇ, ਮੈਂ ਜਲਦੀ ਆ ਜਾਣਾ।
ਟਾਈਮ ਸਿਰ ਹੀ ਆਏ ਨਾ। ਚਲੋ ਠੀਕ। ਗੇਟ ਖੜਕਿਆ, ਵੇਖਾ ਕੌਣ ਆਇਆ। ਲੈ, ਤੁਸੀਂ ਆਏ ਹੋ?
ਹਾਂ ਯਾਰ।
ਅੱਜ ਜਲਦੀ ਆ ਗਏ, ਤਬੀਅਤ ਠੀਕ ਹੈ?
ਹਾਂ ਠੀਕ ਆ।
ਹੈਂ?
ਠੀਕ ਆ।
ਅੱਛਾ, ਛੁੱਟੀਆਂ ਲੈ ਲਈਆਂ ਹੋਣੀਆਂ ਤੁਸੀਂ, ਲੀਵ ਲੈ ਲਈ ਹੋਣੀ ਹੈ ਨਾ ਦੋ ਚਾਰ ਦਿਨ ਹੋਰ ਦੀ, ਤਾਂ ਹੀ ਰੈਸਟ ਹੋ ਜੂਗੀ ਨਾ ਤੁਹਾਨੂੰ ਚੰਗੀ ਤਰ੍ਹਾਂ।
ਛੁੱਟੀਆਂ ਕਾਹਦੀਆਂ ਲੈਣੀਆਂ, ਹੁਣ ਪੱਕੀਆਂ ਛੁੱਟੀਆਂ ਹੋ ਗਈਆਂ।
ਪੱਕੀਆਂ ਛੁੱਟੀਆਂ? ਉਹ ਕਿਉਂ?
ਤੈਨੂੰ ਕਹਿਣ ਦੇਣਾ ਫੋਨ ਆਇਆ ਸੀ, ਉਹਨਾਂ ਨੇ ਨਵਾਂ ਬੰਦਾ ਰੱਖ ਲਿਆ ਉੱਥੇ।
ਅੱਛਾ, ਐਵੇਂ ਕਿਵੇਂ ਰੱਖ ਲਿਆ ਨਵਾਂ ਬੰਦਾ? ਬੰਦਾ ਕੋਈ ਬਿਮਾਰ EMPLOYER ਤੇ ਤੁਸੀਂ ਨਵਾਂ ਬੰਦਾ ਰੱਖ ਲਓਗੇ? ਤੁਸੀਂ ਹੈਲਪ ਨਹੀਂ ਕਰ ਸਕਦੇ ਮਾਲਕ ਤੇ ਤੁਸੀਂ ਉਹਨੂੰ ਨੌਕਰੀ ਤੋਂ ਹੀ ਕੱਢ ਦੋਗੇ? ਇੰਝ ਕਿਵੇਂ ਕੀਤਾ ਉਹਨਾਂ ਨੇ? ਮੈਂ ਗੱਲ ਕਰਦੀ ਉਹਨਾਂ ਨਾਲ।
ਨਹੀਂ ਯਾਰ, ਕੀਤੀ ਕਾਫੀ ਜਾਣਿਆਂ ਨਾਲ ਗੱਲ, ਕਹਿੰਦੇ ਨਹੀਂ ਸਾਡਾ।
ਤੇ ਯਾਰ ਇੰਝ ਥੋੜ੍ਹੀ ਨਾ ਹੁੰਦਾ ਵੈ। ਕੋਈ ਕੋਈ ਇਨਸਾਨ ਬਿਮਾਰ ਹੈ, ਉਹਨੂੰ ਮਜਬੂਰੀ ਦਾ ਫਾਇਦਾ ਤੁਸੀਂ ਇੰਝ ਚੁੱਕਦੇ, ਉਹਨੂੰ ਨੌਕਰੀ ਤੋਂ ਕੱਢ ਦਿੰਦੇ ਹੋ। ਮਾਲਕਾਂ ਤੇ ਇਹ ਕੀ ਮਤਲਬ ਹੈ?
ਯਾਰ ਮਾਲਕ ਨਹੀਂ ਨਾ ਇਹ ਚੀਜ਼ ਵੇਖਦੇ।
ਹੂੰ।
ਮੈਂ ਉਹਨਾਂ ਨੂੰ ਕਿਹਾ ਵੀ ਬਥੇਰਾ, ਬਾਕੀ ਜਣਿਆਂ ਨੇ ਵੀ ਕਿਹਾ ਵੀ ਸਾਰੇ ਜੋਬ ਦਾ ਪਤਾ ਕਰ ਲੈਂਦੇ, ਤੁਸੀਂ ਟਾਈਮ ਦੇ ਦਿਓ ਇੱਕ ਮਹੀਨੇ ਦਾ, ਜਦੋਂ ਨਵੀਂ ਜੋਬ ਅੱਗੇ ਲੱਗ ਜੂਗੀ ਤੇ ਫੇਰ ਚੱਲ ਜੇਗਾ।
ਕਿਆ? ਆਹੋ,
ਉਹ ਕਹਿੰਦਾ ਨਹੀਂ, ਹੁਣ ਬੰਦਾ ਹੀ ਰੱਖ ਲਿਆ।
ਇੱਕਦਮ ਵੇਖੋ ਘਰ ਦਾ ਸਰਕਲ ਕਿੰਨਾ ਖਰਾਬ ਹੋ ਜਾਣਾ। ਹਰ ਮਹੀਨੇ ਸੈਲਰੀ ਦੀ ਆਸ ਹੁੰਦੀ ਸਾਨੂੰ ਵੀ।
ਬੜਾ ਹੀ ਮੁਸ਼ਕਲ ਹੋ ਜਾਣਾ ਹੁਣ ਤੇ। ਅੱਗੇ ਤੁਸੀਂ ਠੀਕ ਨਹੀਂ ਹੋ, ਦਵਾਈ ਵੀ ਲਿਆਉਣੀ, ਦਵਾ ਦਾਰੂ 'ਤੇ ਵੀ ਕਿੰਨਾ ਖਰਚਾ ਹੋ ਜਾਣਾ। ਚਲੋ ਤੁਸੀਂ ਟੈਨਸ਼ਨ ਨਾ ਲਓ ਐਵੇਂ ਤੇ ਨਾ।
ਚੱਲ ਕੋਈ ਨਹੀਂ ਯਾਰ, ਪਾਣੀ ਤੇ ਪਿਆ ਮੈਨੂੰ।
ਲੈ ਕੇ
ਅੱਗੇ ਘਬਰਾਹਟ ਹੋਈ ਜਾਂਦੀ। ਮੈਂ ਸਗੋਂ ਉਹਨਾਂ ਨੂੰ ਕਿਹਾ ਵੀ ਆ ਕਿ ਮੇਰੀ ਤਬੀਅਤ ਨਹੀਂ ਠੀਕ, ਮੈਂ ਤੇ ਮੁਸ਼ਕਲ ਦੇ ਨਾਲ ਆਇਆ ਵਾਂ। ਪਰ ਮਾਲਕ ਥੋੜ੍ਹੀ ਸੁਣਦੇ ਆ। ਮਾਲਕ ਉਨੀ ਦੇਰ ਹੀ ਆ ਜਿੰਨੀ ਦੇਰ ਕੰਮ ਕਰੀ ਜਾਓ।
ਉਹਨਾਂ ਨੇ ਕਿੱਥੋਂ ਸੁਣਨਾ ਹੈ? ਮਾਲਕ ਤੇ ਹੁੰਦੇ ਹੀ ਇੰਜ ਦੇ ਹੈ।
ਬਸ ਉਹਨਾਂ ਦਾ ਕੰਮ ਹੋਈ ਜਾਵੇ, ਫਿਰ ਬੰਦਾ ਸਹੀ ਹੈ।
ਉਨ ਹਾਂ, ਉਹਨਾਂ ਵੱਲੋਂ ਕੋਈ ਜੀਵੇ ਮਰੇ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਉਹਨਾਂ ਨੇ ਇੱਕ ਮਿੰਟ ਵੀ ਸੋਚਿਆ ਨੌਕਰੀ ਤੋਂ ਕੱਢਣ ਲੱਗਿਆ ਕਿ ਅਗਲੇ ਦਾ ਕੀ ਹਾਲ ਹੋਏਗਾ, ਘਰ ਦਾ ਸਿਸਟਮ ਕਿਵੇਂ ਚੱਲੂਗਾ? ਇੱਕ ਬੰਦਾ ਬਿਮਾਰ, ਸਗੋਂ ਉਹਦੀ ਹੈਲਪ ਕਰੋ, ਉਹਨੂੰ ਹੋਰ ਪੈਸੇ ਦਿਓ, ਡਬਲ ਸੈਲਰੀ ਦੇਣੀ ਚਾਹੀਦੀ ਹੈ। ਮੇਰੇ ਹਿਸਾਬ ਨਾਲ ਡਬਲ ਸੈਲਰੀ ਦੇਣੀ ਚਾਹੀਦੀ ਹੈ ਮਾਲਕਾਂ ਨੂੰ। ਇਹ ਦਵਾ ਦਾਰੂ ਵੀ ਅਗਲੇ ਨੇ ਲੈਣਾ, ਇਹਨਾਂ ਨੇ ਉਲਟਾ ਨੌਕਰੀ ਤੋਂ ਚੁੱਕ ਕੇ ਮਾਰਿਆ ਬਾਹਰ।
ਹੁਣ ਮੈਨੂੰ ਟੈਨਸ਼ਨ ਹੁੰਦੀ ਕਿ ਆਪਾਂ ਕਰਾਂਗੇ ਕੀ, ਆਪਣੀ ਕਿਹੜੀ ਕੋਈ ਇੰਨੀ ਸੇਵਿੰਗ ਹੈਗੀ ਹੈ।
ਹਾਂ, ਸਾਡੀ ਤਾਂ ਸੇਵਿੰਗ ਵੀ ਨਹੀਂ ਕੋਈ। ਹੁਣ ਮਸਾਂ ਇੱਕ ਅੱਧਾ ਮਹੀਨਾ ਹੀ ਲੰਘ ਜੂਗਾ ਸੇਵਿੰਗ ਨਾ ਵੀ। ਤੁਹਾਡੇ ਦਵਾ ਦਾਰੂ ਦਾ ਵੀ ਕਿੰਨਾ ਖਰਚਾ ਹੁੰਦਾ ਪਿਆ ਇੱਥੋਂ। ਚਲੋ ਤੁਸੀਂ ਨਾ ਟੈਨਸ਼ਨ ਨਾ ਲਓ, ਹੁਣ ਇਹ ਗੱਲ ਦਿਲ 'ਤੇ ਨਾ ਲਾ ਲੈਣਾ। ਹਾਂ, ਨੌਕਰੀ ਹੋ ਅੱਗੇ ਬਿਮਾਰ ਹੋ, ਹੋਰ ਟੈਨਸ਼ਨ ਹੋ ਗਈ, ਹੋਰ ਬਿਮਾਰ ਹੋ ਜਾਓਗੇ। ਤੇ ਮੈਂ ਤੁਹਾਡੇ ਵਾਸਤੇ ਨਾ ਕੁਛ ਖਾਣ ਨੂੰ ਬਣਾਉਂਦੀ ਹਾਂ ਤੇ ਉਸ ਤੋਂ ਬਾਅਦ ਤੁਹਾਨੂੰ ਦਵਾਈ ਦਿੰਦੀ ਹਾਂ, ਠੀਕ ਹੈ? ਹੁਣ ਘਰ ਆ ਗਏ ਤੇ ਰੈਸਟ ਕਰੋ ਆਰਾਮ ਨਾਲ।
ਆਹੋ ਚੱਲ ਦੇ ਦੇ ਦਵਾਈ, ਅੱਗੇ ਮੇਰੀ ਨਾ ਚੱਕਰ ਬੜੇ ਆਉਂਦੇ।
ਹਾਂ, ਹਾਏ ਸ਼ੁਕਰ ਮੇਰੇ। ਹਾਂਜੀ, ਤੁਸੀਂ ਹਾਲੇ ਸੁੱਤੇ ਨਹੀਂ? ਕਦੋਂ ਦੇ ਤੁਸੀਂ ਕਮਰੇ 'ਚ ਆਏ ਹੋ ਇੱਥੇ, ਸੁੱਤੇ ਕਿਉਂ ਨਹੀਂ? ਇੰਨਾ ਟਾਈਮ ਹੋ ਗਿਆ।
ਸੌਣ ਲੱਗਾ ਬਸ।
ਕੀ ਹੋਇਆ? ਨੀਂਦ ਕਿਉਂ ਨਹੀਂ ਆਉਂਦੀ ਵੀ?
ਬਾਹਰ
ਕੋਈ ਟੈਨਸ਼ਨ ਹੈ?
ਵੈਸੇ ਹੀ ਆ
ਕੋਈ ਗੱਲ ਹੈ ਤੇ ਦੱਸੋ ਨਾ।
ਟੈਨਸ਼ਨ, ਤੈਨੂੰ ਪਤਾ ਹੀ ਹੈ ਯਾਰ, ਦੋ ਮਹੀਨੇ ਹੋ ਗਏ ਘਰ ਬੈਠਿਆਂ ਨੂੰ।
ਉਹ ਤੇ ਗੱਲ ਤੁਹਾਡੀ ਸਹੀ ਹੈ, ਪਰ ਟੈਨਸ਼ਨ ਲੈਣਾ ਕੋਈ ਹੱਲ ਥੋੜ੍ਹੀ ਨਾ ਹੋਣੇ। ਹੋਰ ਸਰੀਰ ਹੀ ਖਰਾਬ ਹੋਏਗਾ, ਤਬੀਅਤ ਖਰਾਬ ਹੋਊਗੀ। ਮਸਾਂ ਕਿਤੇ ਹੁਣ ਤੁਸੀਂ ਠੀਕ ਹੋਏ ਹੋ।
ਉਹੀ ਮਾੜੀ ਮੋਟੀ ਜਿਹੜੀ ਸੇਵਿੰਗ ਸੀ, ਉਹ ਦਵਾਈ ਦਾਰੂ 'ਚ ਨਿਕਲ ਗਈ ਹੈ।
ਹੂੰ
ਹੁਣ ਮੈਨੂੰ ਇਹ ਟੈਨਸ਼ਨ ਹੈ ਕਿ ਆਪਾਂ ਰਾਸ਼ਨ ਕਿੱਥੋਂ ਪਾਉਣਾ ਵਾ।
ਰਾਸ਼ਨ ਓਕੇ, ਮੈਨੂੰ ਆਪ ਟੈਨਸ਼ਨ ਹੈਗੀ ਹੈ ਕਿ ਰਾਸ਼ਨ ਹੁਣ ਅਗਲੇ ਮਹੀਨੇ ਕਿੱਥੋਂ ਆਊਗਾ। ਜਿਹੜੀ ਸੇਵਿੰਗਸ ਉਹ ਤੇ ਸਾਰੀ ਖਤਮ ਹੋ ਗਈ।
ਨੀਂਦ ਕਿੱਥੋਂ ਹੋਣੀ ਹੈ? ਇਹੋ ਚੱਕਰ 'ਚ ਨੀਂਦ ਹੀ ਨਹੀਂ ਆਉਂਦੀ ਮੈਨੂੰ।
ਹੂੰ ਚਲੋ ਤੁਸੀਂ ਨਾ ਟੈਨਸ਼ਨ ਨਾ ਲਓ। ਮੇਰੀ ਇੱਕ ਗੱਲ ਸੁਣੋ, ਗੁੱਸਾ ਤੇ ਨਹੀਂ ਕਰੋਗੇ?
ਨਹੀਂ, ਗੁੱਸਾ ਕੀ ਕਰਨਾ ਹੁੰਦਾ।
ਤੁਹਾਨੂੰ ਪਤਾ ਮੈਨੂੰ ਸਲੂਨ ਦਾ ਕੰਮ ਤੇ ਆਉਂਦਾ ਹੀ ਹੈ।
ਤੇ ਮੈਂ ਕੰਮ ਕਰ ਲੈਂਦੀ ਹਾਂ।
ਯਾਰ ਹੁਣ ਤੂੰ ਕੰਮ ਕਰੇਂਗੀ ਤਾਂ?
ਉਨੀ ਦੇਰ ਕਰਾਂਗੀ ਨਾ ਜਿੰਨੀ ਦੇਰ ਤੁਹਾਡੀ ਨੌਕਰੀ ਨਹੀਂ ਲੱਗਦੀ। ਇਹਦੇ 'ਚ ਕਿਹੜੀ ਮਾੜੀ ਗੱਲ ਹੈ? ਸਾਰੀਆਂ ਜਨਾਨੀਆਂ ਕਰਦੀਆਂ ਆ, ਲੇਡੀਜ਼ ਜਾਂਦੀਆਂ ਨਹੀਂ, ਕੰਮ ਨਹੀਂ ਕਰਦੀਆਂ। ਹੁਣ ਤਾਂ ਮੁਸੀਬਤ ਦੇ ਟਾਈਮ ਨਾਲ ਕੰਮ ਕੀਤਾ ਤੇ ਫਿਰ ਫਾਇਦਾ ਕੀ? ਜਦੋਂ ਤੁਹਾਡੀ ਨੌਕਰੀ ਲੱਗ ਜਾਏਗੀ ਮੈਂ ਛੱਡ ਦੇਵਾਂਗੀ। ਪੱਕਾ ਨਹੀਂ ਮੈਂ ਕੰਮ ਕਰਦੀ, ਥੋੜ੍ਹੀ ਦੇਰ ਵਾਸਤੇ ਹੀ ਕਹਿੰਦੀ ਵੀ ਥੋੜ੍ਹੇ ਮਹੀਨੇ ਕਰ ਲੈਂਦੀ ਹਾਂ।
ਮੈਂ ਤੇ ਸੋਚਦਾ ਵਾਂ ਕਿ ਪੰਜ ਸੱਤ ਦਸ ਹਜ਼ਾਰ ਲੱਗ ਜੇ ਕੋਈ ਜੋਬ, ਕਮ ਸੇ ਕਮ ਰੋਟੀ ਪਾਣੀ ਤੇ ਚੱਲੇ। ਸਮਝ ਨਹੀਂ ਲੱਗਣ ਦੀ ਬਾਬਾ ਜੀ ਕਿਹੜੀ ਗੱਲੋਂ ਨਾਰਾਜ਼ ਹੋ ਗਏ ਸਾਡੇ ਤੋਂ।
ਬਾਬਾ ਜੀ ਨਾਰਾਜ਼ ਨਹੀਂ ਆ, ਸੁੱਖ ਦੁੱਖ ਤੇ ਆਉਂਦੇ ਰਹਿੰਦੇ ਜ਼ਿੰਦਗੀ 'ਚ, ਤੇ ਰਲ ਮਿਲ ਕੇ ਅਸੀਂ ਗੁਜ਼ਾਰਾ ਕਰਨਾ ਹੈ। ਤੁਸੀਂ ਨਾ ਟੈਨਸ਼ਨ ਨਾ ਲਓ।
ਟੈਨਸ਼ਨ ਤੇ ਫਿਰ ਹੋ ਹੀ ਜਾਂਦੀ ਹੈ।
ਉਹ ਤੇ ਸਹੀ ਗੱਲ ਹੈ, ਟੈਨਸ਼ਨ ਤੇ ਹੋ ਹੀ ਜਾਂਦੀ ਹੈ, ਟੈਨਸ਼ਨ ਤੇ ਆਪੇ ਲੱਗ ਜਾਂਦੀ ਹੈ, ਟੈਨਸ਼ਨ ਨੂੰ ਲਾਣਾ ਥੋੜ੍ਹੀ ਪੈਂਦਾ ਹੈ। ਤੇ ਇਹ ਗੱਲਾਂ ਛੱਡੋ ਤੁਸੀਂ, ਜਿਹੜੀ ਗੱਲ ਮੈਂ ਤੁਹਾਨੂੰ ਕਹਿੰਦੀ ਹਾਂ, ਗੁੱਸਾ ਨਾ ਕਰਿਓ ਹੁਣ ਜੋ ਮੈਂ ਕਵਾਂਗੀ।
ਯਾਰ ਮੈਂ ਕਦੀ ਚਾਹਿਆ ਵਾ ਕਿ ਤੂੰ ਕੰਮ ਕਰੇਂਗੀ? ਮੈਨੂੰ ਪਤਾ ਤੂੰ ਕੀਤਾ ਵਾ ਕੋਰਸ, ਬਟ
ਤੇ ਉਹ ਹੀ ਨਾ, ਫਿਰ ਕੀ ਹੋ ਗਿਆ? ਕਹਿੰਦੀ ਤੇ ਪਈ ਹਾਂ, ਜਦੋਂ ਦੁੱਖ ਸੁੱਖ ਵਿੱਚ ਤੁਹਾਡੇ ਨਾਲ ਆ ਤੇ ਦੁੱਖ ਵਿੱਚ ਕਿਉਂ ਨਹੀਂ ਮੈਂ ਤੁਹਾਡੇ ਨਾਲ? ਹੁਣ ਤੁਹਾਡੇ ਤੇ ਔਖਾ ਵੇਲਾ ਹੈ ਤੇ ਹੁਣ ਮੈਂ ਨਹੀਂ ਨਾਲ ਸਾਥ ਦੇਵਾਂਗੀ ਤੇ ਕੌਣ ਦਊਗਾ? ਥੋੜ੍ਹੀ ਦੇਰ ਹੀ ਕਰ ਲੈਂਦੀ ਜੋਬ, ਮੰਨ ਜਾਓ ਨਾ।
ਚੱਲ ਦੇਖ ਲੈ ਜਿੱਦਾਂ ਤੈਨੂੰ ਠੀਕ ਲੱਗਦਾ।
ਠੀਕ ਹੈ ਨਾ? ਜਦੋਂ ਤੁਹਾਡੀ ਜੋਬ ਲੱਗ ਜੂਗੀ ਉਦੋਂ ਮੈਂ ਛੱਡ ਦੇਵਾਂਗੀ, ਠੀਕ? ਮੈਨੂੰ ਪਤਾ ਤੁਸੀਂ ਉਂਝ ਮੈਨੂੰ ਘਰੋਂ ਥੋੜ੍ਹੀ ਬਾਹਰ ਜਾਣ ਦੇਣਾ, ਉਹ ਵੀ ਨੌਕਰੀ ਵਾਸਤੇ ਤੇ ਬਿਲਕੁਲ ਵੀ ਨਹੀਂ। ਠੀਕ ਹੈ, ਸੋ ਜਾਓ ਹੁਣ ਚੈਨ ਨਾਲ।
ਚੱਲ ਹਾਂ ਮੈਂ ਸੌਂ ਲੱਗਾ।
ਟਾਈਮ ਤੇ ਬਥੇਰਾ ਹੋ ਗਿਆ, ਅੱਗੇ ਲੇਟ ਹੋ ਗਈ ਹਾਂ, ਮੁੜ ਕੇ ਐ ਨਾ ਹੋਵੇ ਮੈਨੂੰ ਵੀ ਝਿੜਕਾਂ ਪੈ ਜਾਣ ਮੈਡਮ ਕੋਲੋਂ। ਮੈਂ ਨਾ ਆ ਕੇ ਕੰਮ ਕਰ ਲਾਂਗੀ, ਮੈਂ ਜਾਂਦੀ ਹਾਂ ਸਲੂਨ। ਹਾਂਜੀ, ਮੈਂ ਨਾ ਸਲੂਨ ਚੱਲੀ ਹਾਂ। ਹਾਂ ਮੈਂ ਲੇਟ ਹੀ ਉੱਠੀ ਬੜੀ, ਤੇ ਕੰਮ ਪਿਆ, ਕੋਈ ਨਹੀਂ ਮੈਂ ਆ ਕੇ ਕਰ ਲਾਂਗੀ। ਹੈਂ, ਠੀਕ ਹੈ, ਧਿਆਨ ਰੱਖਣਾ ਆਪਣਾ, ਮੈਂ ਆ ਜਾਂਗੀ ਟਾਈਮ ਸਿਰ ਹੀ।
ਚੱਲ ਕੋਈ ਗੱਲ ਨਹੀਂ। ਠੀਕ ਹੈ। ਦੇਖਾਂ ਕਿਹੜਾ ਕੰਮ ਰਹਿ ਗਿਆ। ਬਾਪ ਰੇ ਬਾਪ, ਇੰਨਾ ਖਲੇਰਾ। ਚੱਲ ਕੋਈ ਨਹੀਂ, ਹੋ ਜਾ ਸ਼ੁਰੂ, ਉਹ ਵੀ ਤੇ ਕਰਦੀ ਹੈ ਇੰਨਾ ਕੁਛ।
ਬਹੁਤ ਕੰਮ ਹੈ ਯਾਰ ਘਰ ਦਾ। ਧੰਨ ਹੈ ਜਨਾਨੀ ਜਿਹੜਾ ਇੰਨਾ ਕੰਮ ਕਰਦੀ ਆ। ਮੈਂ ਤਾਂ ਇੰਨਾ ਕਰਕੇ ਥੱਕ ਜਾਂਦਾ, ਹਾਲੇ ਰੋਟੀ ਪਾਣੀ ਕਿੰਨਾ ਕੁਛ ਕਰਦੀ ਆ, ਸਾਰਾ ਕੁਛ ਵਿਚਾਰੀ ਕਰਕੇ ਚੱਲ ਜਾਂਦੀ ਹੈ। ਚੱਲ ਥੋੜ੍ਹੀ ਜਿਹੀ ਤੇ ਹੈਲਪ ਹੋਊਗੀ ਉਹਦੀ।
ਕਿਹੋ ਜਿਹਾ ਰਿਹਾ ਦਿਨ ਅੱਜ ਦਾ? ਵਧੀਆ ਰਿਹਾ? ਰੈਸਟ ਕੀਤੀ ਹੈ?
ਆ ਗਈ ਆ? ਅੱਜ ਲੇਟ ਨਹੀਂ ਹੋ ਗਈ ਥੋੜਾ?
ਹਾਂ, ਉਹਨੇ ਕਸਟਮਰ ਆ ਗਏ, ਜਦੋਂ ਮੇਰਾ ਆਉਣ ਦਾ ਟਾਈਮ ਹੋਇਆ ਤੇ ਕਸਟਮਰ ਆ ਗਏ। ਚਲੋ ਫਿਰ ਕੀ ਹੋ ਗਿਆ, ਮੈਂ ਵੀ ਤੇ ਰੈਸਟ ਕਰਦੀ, ਹੁਣ ਤੁਹਾਡੀ ਵਾਰੀ ਰੈਸਟ ਕਰਨ ਦੀ।
ਰੈਸਟ ਹੀ ਕਰਨੀ ਮੈਂ, ਹੋਰ ਕੀ ਕਰਨਾ।
ਚਲੋ ਨਾ, ਮੈਂ ਨਾ ਕੰਮ ਨਹੀਂ, ਪਾਣੀ ਦੀ ਨਹੀਂ ਲੋੜ ਹੈਗੀ।
ਮੈਂ ਪਾਣੀ ਲਿਆਵਾਂ ਤੇਰੇ ਵਾਸਤੇ?
ਮੈਂ ਨਾ ਕਿਚਨ ਦਾ ਕੰਮ ਕਰ ਲਵਾਂ। ਸਵੇਰੇ ਮੈਂ ਇੰਝ ਹੀ ਜਲਦੀ ਜਲਦੀ ਤੇ ਸਾਰਾ ਹੀ ਕੰਮ ਸੁੱਟ ਗਈ ਸਾਂ।
ਪੰਜ ਮਿੰਟ ਰੈਸਟ ਤੇ ਕਰ ਲਾ, ਕਰ ਲਈ ਬਾਅਦ ਚੋਂ।
ਨਹੀਂ ਲੋੜ ਹੈਗੀ ਰੈਸਟ ਦੀ। ਹਾਂ, ਮੈਨੂੰ ਤੇ ਆਦਤ ਹੈਗੀ ਕਿਚਨ ਦੇ ਕੰਮ ਕਰਨ ਦੀ, ਤੁਹਾਨੂੰ ਪਤਾ ਹੀ ਆ ਮੈਨੂੰ ਸ਼ੌਂਕ ਹੈਗਾ ਬਣਾ ਬਣਾ ਕੇ। ਕੁਝ ਖਾਣਾ ਤੇ ਦੱਸੋ, ਬਣਾ ਦੇਵਾਂ।
ਨਹੀਂ, ਹਾਲੇ ਨਹੀਂ ਕੁਛ ਖਾਣਾ।
ਨਹੀਂ ਖਾਣਾ ਹੈਂ? ਕੰਮ ਕਿੰਨੇ ਕੀਤਾ ਸਾਰਾ? ਕੋਈ ਮੇਡ ਰੱਖ ਲਈ ਹੈ ਪਿੱਛੋਂ?
ਉਹ ਨਹੀਂ, ਮੇਡ ਕੀ ਰੱਖਣੀ, ਮੈਂ ਫ੍ਰੀ ਬੈਠਾ, ਮੈਂ ਕਿਹਾ ਚੱਲ ਮੈਂ ਕਰ ਦੇਣਾ।
ਲੋ, ਤੁਸੀਂ ਕਿਉਂ ਕੀਤਾ? ਮੈਂ ਆ ਹੀ ਜਾਣਾ ਸੀ, ਮੈਂ ਤੁਹਾਨੂੰ ਕਹਿ ਕੇ ਤੇ ਗਈ ਮੈਂ ਕਰ ਲਵਾਂਗੀ। ਤੁਸੀਂ ਘਰ ਇਸ ਕਰਕੇ ਬੈਠੇ ਹੋ ਕਿ ਕਿਚਨ ਦਾ ਕੰਮ ਕਰਨ ਵਾਸਤੇ ਬੈਠੇ ਹੋ ਭਲਾ?
ਤੇ ਮੈਂ ਹੁਣ ਦੱਸ ਕੀ ਕਰਨਾ, ਵਿਹਲਾ। ਮੈਂ ਕਿਹਾ ਚੱਲ ਨਾਲੇ ਟਾਈਮ ਪਾਸ ਹੋ ਗਿਆ, ਨਾਲੇ ਤੇਰੀ ਹੈਲਪ ਹੋ ਗਈ ਥੋੜ੍ਹੀ ਜਿਹੀ।
ਮੈਨੂੰ ਇਹੋ ਜਿਹੀ ਹੈਲਪ ਦੀ ਨਹੀਂ ਲੋੜ ਹੈਗੀ, ਮੈਂ ਆਪੇ ਕਰਦੀ ਹਾਂ ਨਾ, ਕਰ ਲਾਂਗੀ ਮੈਂ ਆਪੇ। ਤੁਸੀਂ ਘਰ ਦੇ ਕੰਮਾਂ ਦੀ ਟੈਨਸ਼ਨ ਨਾ ਲਿਆ ਕਰੋ।
ਜਦੋਂ ਮੈਂ ਬਾਹਰ ਕੰਮ ਕਰਨ ਜਾਂਦਾ ਸੀ, ਤੂੰ ਕਰਦੀ ਸੀ ਨਾ ਘਰ ਦੇ ਕੰਮ?
ਲੋ, ਜਨਾਨੀ ਦਾ ਤੇ ਫਰਜ਼ ਹੁੰਦਾ ਘਰ ਦੇ ਕੰਮ ਕਰਨਾ।
ਨਾਲੇ ਮੇਰੇ ਫਰਜ਼ ਤੂੰ ਨਿਭਾਉਣ ਡਈ ਆ, ਤੇ ਮੇਰਾ ਹੀ ਫਰਜ਼ ਬਣਦਾ ਮੈਂ ਤੇਰੇ ਕੰਮ ਵਿੱਚ ਥੋੜ੍ਹਾ ਬਹੁਤਾ ਹੱਥ ਵਟਾਵਾਂ।
ਕਿਹੋ ਜਿਹੀ ਗੱਲਾਂ ਕਰਦੇ ਹੋ? ਮੈਨੂੰ ਨਹੀਂ ਇੰਝ ਚੰਗਾ ਲੱਗਦਾ ਤੁਸੀਂ ਘਰ ਦੇ ਕੰਮ ਕਰੋ।
ਐਵੇਂ ਇੱਦਾਂ ਦੀਆਂ ਗੱਲਾਂ ਦਿਲ ਤੇ ਨਹੀਂ ਲਾਈਦੀਆਂ ਹੁੰਦੀਆਂ। ਚੰਗਾ ਕਿਉਂ ਨਹੀਂ ਲੱਗਦਾ? ਜਦ ਤੂੰ ਮੇਰੇ ਦੁੱਖ ਦੇ ਟਾਈਮ ਮੇਰਾ ਸਾਥ ਦੇਣ ਡਈ ਆ, ਤੇ ਮੇਰਾ ਫਰਜ਼ ਨਹੀਂ ਬਣਦਾ ਮੈਂ ਵੀ ਤੇਰਾ ਸਾਥ ਦੇਵਾਂ?
ਕੀ ਕਹਾਂ,
ਕਹਿਣਾ ਕੁਛ ਨਹੀਂ ਆ।
ਪਰ ਅੱਗੇ ਤੋਂ ਨਹੀਂ ਕਰਨਾ। ਹਾਂ, ਅੱਗੇ ਤੋਂ ਮੈਂ ਸਵੇਰੇ ਹੀ ਉੱਠ ਕੇ ਜਲਦੀ ਕੰਮ ਕਰਕੇ ਜਾਊਂਗੀ।
ਅੱਛਾ ਚੱਲ ਵੇਖਾਂਗੇ। ਠੀਕ ਆ।
ਮੈਂ ਕੁਝ ਬਣਾ ਦਿੰਦੀ ਹਾਂ। ਹੁਣ ਕਿਚਨ ਦਾ ਤਾਂ ਤੁਸੀਂ ਸਾਰਾ ਕੰਮ ਕਰ ਹੀ ਦਿੱਤਾ ਹੈ, ਝਾੜੂ ਪੋਚਾ ਵੀ ਤੁਸੀਂ ਕਰ ਤੇ ਚਲੋ ਕਿਚਨ ਦਾ ਕਰਤਾ, ਝਾੜੂ ਪੋਚੇ ਕਰਨ ਦੀ ਕੀ ਲੋੜ ਸੀ?
ਆਹੋ, ਰੋਟੀ ਬਣਿਆ ਤੂੰ ਕਰ ਲਾ, ਉਹ ਮੇਰੇ ਕੋਲ ਨਹੀਂ ਹੋਣਾ। ਇਹ ਮੇਰੇ ਵੱਸ ਦੇ ਕੰਮ ਹੈਗੇ, ਮੇਰੇ ਕੋਲ ਹੋ ਜਾਂਦੇ ਆ। ਪਰ ਰੋਟੀ ਨਹੀਂ ਮੇਰੇ ਕੋਲ ਬਣਨੀ, ਰੋਟੀ ਤੂੰ ਬਣਾ ਲਾ।
ਕੋਈ ਆ ਗਿਆ ਕੀ ਕਹੇਗਾ ਕਿ ਜਨਾਨੀ ਵਾਲੇ ਕੰਮ ਕਰਦੇ ਵੇ ਅਮਨ ਘਰ।
ਕੀ ਕਹੂਗਾ ਵੀ ਜਨਾਨੀ ਥੱਲੇ ਲੱਗਾ, ਘਰ ਦੇ ਕੰਮ ਕਰਦਾ ਬੰਦਾ, ਤੇ ਫੇਰ ਕੀ ਹੋਊਗਾ?
ਹੂੰ
ਮੈਂ ਕਹੂੰਗਾ ਕਿ ਜਦੋਂ ਮੇਰੀ ਜਨਾਨੀ ਬਾਹਰ ਕਮਾਈ ਕਰਨ ਜਾਂਦੀ ਹੈ ਤੇ ਮੈਂ ਘਰ ਦੇ ਕੰਮ ਕਰਨ 'ਚ ਮੈਨੂੰ ਕੀ।
ਤੁਹਾਡੇ ਨਾਲ ਨਾ ਕੋਈ ਨਹੀਂ ਬਹਿ ਸਕਦਾ। ਚਲੋ ਮੈਂ ਆਉਂਦੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਬਣਾਉਣ ਦਾ ਸਾਡਾ ਮੋਟਿਵ ਸੀ ਕਿ ਘਰਾਂ ਵਿੱਚ ਉਤਾਰ ਚੜਾਵ ਆਉਂਦੇ ਰਹਿੰਦੇ ਆ, ਜਿਵੇਂ ਦੁੱਖ, ਕਦੀ ਖੁਸ਼ੀਆਂ ਹੁੰਦੀਆਂ, ਕਦੀ ਗਮੀਆਂ ਹੁੰਦੀਆਂ। ਜਿਵੇਂ ਸਾਡੀ ਵੀਡੀਓ 'ਚ ਤੁਸੀਂ ਦੇਖਿਆ, ਪਹਿਲਾਂ ਮੈਂ ਕੰਮ ਕਰਦਾ ਹਾਂ ਤੇ ਵਾਈਫ ਦਾ ਤੁਹਾਨੂੰ ਪਤਾ ਕੰਮ ਹੁੰਦਾ ਵਾ ਕਿ ਉਹਨਾਂ ਨੇ ਘਰ ਦੇ ਕੰਮ ਹੀ ਕਰਨੇ ਹੁੰਦੇ ਆ। ਤੇ ਮੇਰੀ ਥੋੜ੍ਹੀ ਜਿਹੀ ਸੋਚ ਅਸੀਂ ਵਿਖਾਈ ਆ ਕਰੈਕਟਰ ਦੀ ਕਿ ਪੋਜ਼ੀਟਿਵ ਸੋਚ, ਕਿ ਜਿਵੇਂ ਬੰਦੇ ਮੇਲ ਈਗੋ ਨਹੀਂ ਰੱਖਦਾ, ਉਹ ਉਹ ਕਰਦਾ ਵਾ ਕਿ ਵਾਈਫ ਦੇ ਨਾਲ ਥੋੜ੍ਹੀ ਹੈਲਪ ਕਰਦਾ ਵਾ। ਉਹਦੀ ਸੋਚ ਹੁੰਦੀ ਇਹ ਗੱਲ ਕਿ ਜਿਵੇਂ ਉਹ ਸਾਰਾ ਦਿਨ ਕੰਮ ਕਰਦੀ ਆ ਹਨਾ, ਤੇ ਮੈਨੂੰ ਚਾਹੀਦਾ ਵਾ ਕਿ ਉਹਨਾਂ ਦੀ ਹੈਲਪ ਕਰਨੀ ਚਾਹੀਦੀ ਆ। ਵੀਡੀਓ ਬਣਾਉਣ ਦਾ ਅਸੀਂ ਮੈਸੇਜ ਦੇਣ ਦੀ ਇਹ ਕੋਸ਼ਿਸ਼ ਕੀਤੀ ਆ ਕਿ ਜਿੰਨਾ ਘਰਾਂ ਵਿੱਚ ਦੇਖਿਆ ਆਪਾਂ ਆਲੇ ਦੁਆਲੇ, ਜੇ ਤੁਸੀਂ ਵੀ ਦੇਖਿਆ ਹੋਊਗਾ ਕਿ ਬੰਦਿਆਂ ਵਿੱਚ ਬਹੁਤ ਮੇਲ ਈਗੋ ਹੁੰਦੀ ਆ ਤੇ ਆਪਣੀ ਆਕੜ ਰੱਖਦੇ ਕਿ ਅਸੀਂ ਬੰਦੇ ਆ, ਅਸੀਂ ਬੰਦੇ ਆ। ਤੇ ਜਦੋਂ ਉਤਾਰ ਚੜ੍ਹਾਅ ਆਉਂਦੇ ਨਾ ਜ਼ਿੰਦਗੀ ਵਿੱਚ, ਉਹ ਬਹੁਤ ਮੁਸ਼ਕਲ ਹੋ ਜਾਂਦੇ ਆ। ਹੁਣ ਸਾਡੀ ਵੀਡੀਓ ਵਿੱਚ ਅਸੀਂ ਵਿਖਾਇਆ ਵਾ ਕਿ ਮੁਸ਼ਕਲ ਦੀ ਘੜੀ ਸਾਡੇ ਤੇ ਆਈ ਆ, ਪਰ ਅਸੀਂ ਦੋਵਾਂ ਨੇ ਇੱਕ ਦੂਜੇ ਦਾ ਸਾਥ ਦਿੱਤਾ ਤੇ ਬੜੀ ਆਸਾਨੀ ਨਾਲ ਅਸੀਂ ਮਤਲਬ ਕਿ ਉਹ ਟਾਈਮ ਕੱਟਿਆ।
ਉਹ ਟਾਈਮ ਲੰਘ ਗਿਆ।
ਹਾਂਜੀ, ਤੇ ਇੱਦਾਂ ਦੇ ਹਾਂ ਬਿਲਕੁਲ ਬਿਲਕੁਲ ਜੀ, ਮਿਲ ਜੁਲ ਕੇ ਦਾ ਸਾਥ ਦੇਣਾ ਚਾਹੀਦਾ ਵਾ।
ਤੇ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਹੈ ਕਿ ਨਹੀਂ, ਰਲ ਮਿਲ ਕੇ ਰਹਿਣਾ ਚਾਹੀਦਾ ਹੈ। ਹਾਂ,
ਹਸਬੈਂਡ ਵਾਈਫ ਦਾ ਸਾਥ ਹੋਵੇ, ਵਿਆਹ ਦਾ ਮਤਲਬ ਇਹੀ ਹੁੰਦਾ ਵਾ ਕਿ ਦੋ ਪਹੀਆਂ ਦੀ ਗੱਡੀ ਹੁੰਦੀ ਹੈ, ਦੋਵੇਂ ਸਾਥ ਦੇਣ ਤੇ ਵਧੀਆ ਚੱਲਦੀ ਆ।
ਤੇ ਹੂੰ
ਹਾਂ, ਇੱਕ ਥੋੜ੍ਹਾ ਵਿਖੜਿਆ ਹੋਵੇ ਤਾਂ ਫਿਰ ਮੁਸ਼ਕਲ ਹੋ ਜਾਂਦੀ ਦੂਜੇ ਨੂੰ ਚਲਾਉਣ ਵਾਸਤੇ। ਤੇ ਵੀਡੀਓ ਚੰਗੀ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਸਾਡਾ ਕੰਮ ਤੁਹਾਨੂੰ ਕਿੱਦਾਂ ਦਾ ਲੱਗਦਾ ਵਾ। ਅਗਰ ਨਹੀਂ ਕੰਮ ਵਧੀਆ ਲੱਗਦਾ, ਹਾਂਜੀ, ਅਗਰ ਨਹੀਂ ਕੰਮ ਸਾਡਾ ਤੁਹਾਨੂੰ ਵਧੀਆ ਲੱਗਦਾ ਤਾਂ ਸਾਨੂੰ ਜ਼ਰੂਰ ਦੱਸੋ ਤਾਂ ਕਿ ਅਸੀਂ ਆਉਣ ਵਾਲੀ ਵੀਡੀਓ 'ਚ ਆਪਣੇ ਨੁਕਸ ਕੱਢੀਏ।
ਤਾਂ ਹੀ ਤੇ ਸਾਨੂੰ ਪਤਾ ਲੱਗੇਗਾ ਕਿ ਸਾਡੇ 'ਚ ਨੁਕਸ ਕੀ ਹੈ। ਤਾਂ ਹੀ। ਹੂੰ
ਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਆਪਣੇ ਆਲੇ ਦੁਆਲੇ ਨੂੰ ਸਾਫ਼ ਸੁਥਰਾ ਰੱਖੋ।
ਚਲੋ,
ਤੇ ਜਿੱਦਾਂ ਮੈਂ ਹਰ ਵੀਡੀਓ 'ਚ ਕਹਿੰਦਾ ਵਾ, ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਰੁੱਖ ਲਗਾਓ। ਇੱਕ ਛੋਟੀ ਜਿਹੀ ਬੇਨਤੀ ਤੁਹਾਨੂੰ ਹੋਰ ਕਰਨੀ ਸੀ ਕਿ ਗੁਰਪ੍ਰੀਤ ਜੀ ਮੇਰੇ ਨਾਲ ਵੀਡੀਓ ਕਰਦੇ ਆ, ਤੁਹਾਨੂੰ ਪਤਾ ਹੀ ਆ, ਤੇ ਆਪਣੀ ਵੀਡੀਓ ਵੀ ਬਣਾਉਂਦੇ, ਇਹਨਾਂ ਦਾ ਆਪਣਾ ਵੀ ਚੈਨਲ ਹੈਗਾ ਵਾ। ਬੋਲਿਓ ਜੀ।
Gurpreet vlogs four seven three eight, please channel ਨੂੰ ਕਰੋ ਸਬਸਕ੍ਰਾਈਬ। ਵੀਡੀਓ
ਸਬਸਕ੍ਰਾਈਬ ਕਰ ਦਿਓ ਤੇ ਦੱਬ ਕੇ ਸ਼ੇਅਰ ਕਰ ਦਿਓ। ਉੱਤੇ ਵੀ ਬਹੁਤ ਵਧੀਆ ਵਧੀਆ ਵੀਡੀਓ ਅਪਲੋਡ ਕਰ ਵਧੀਆ ਵਧੀਆ ਵੀਡੀਓ ਅਪਲੋਡ ਕਰਦੇ ਆ, ਵਧੀਆ ਵਧੀਆ ਮੈਸੇਜ ਦਿੰਦੇ ਆ।
ਭਾਈ ਮੇਰੇ ਕਹਿੰਦੇ ਨਹੀਂ, ਭਾਈ ਦੇ ਕਹਿੰਦੇ ਕਰ ਦੋ।
ਤੇ ਜਿੱਦਾਂ ਤੁਸੀਂ ਮੈਨੂੰ ਪਿਆਰ ਦਿੰਦੇ ਹੋ, ਇਹਨਾਂ ਦੇ ਚੈਨਲ ਨੂੰ ਵੀ ਸਪੋਰਟ ਕਰੋ। ਮਿਲਦੇ ਹਾਂ ਜੀ ਤੁਹਾਡੇ ਵਾਸਤੇ ਲੈ ਕੇ ਵਧੀਆ ਵਧੀਆ ਵੀਡੀਓ ਜੀ। ਸਤਿ ਸ਼੍ਰੀ ਅਕਾਲ।